ਅੰਮ੍ਰਿਤਸਰ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਵਿੱਚ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਕਮਿਸ਼ਨਰ ਪੁਲਿਸ ਦੀ ਅਗਵਾਈ ਹੇਠ 7465 ਟਰਾਮਾਡੋਲ ਦੀਆਂ ਗੋਲੀਆਂ ਅਤੇ 6 ਕਿਲੋ ਹੈਰੋਇਨ ਅਤੇ ਡਰੱਗ ਮਨੀ ਅਤੇ 50 ਐਲਪਰ ਬਣਾਉਣ ਲਈ ਵਰਤੇ ਜਾਣ ਵਾਲੇ ਸਮਾਨ ਦੀ ਰਿਕਵਰੀ ਕੀਤੀ ਗਈ ਹੈ। ਇਸ ਤੋਂ ਇਲਾਵਾ 7,70,000 ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ ਅਤੇ ਇਹ ਸਾਰੀ ਕਾਰਵਾਈ ਪੂਰੇ ਤਰੀਕੇ ਨਾਲ ਪੇਸ਼ੇਵਰ ਜਾਂਚ ਜ਼ਰੀਏ ਕੀਤੀ ਗਈ ਹੈ। ਅੰਮ੍ਰਿਤਸਰ ਤੋਂ ਲੈ ਕੇ ਉੱਤਰਾਖੰਡ ਤੱਕ ਅਲੱਗ-ਅਲੱਗ ਥਾਵਾਂ ਤੇ ਰੇਡ ਕੀਤੇ ਜਾਣ ਤੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਹੁਣ ਤੱਕ ਇਸ ਮਾਮਲੇ ਵਿੱਚ ਛੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਹਨਾਂ ਕੋਲੋਂ ਬਰਾਮਦਗੀ ਵੀ ਹੋਈ ਹੈ। ਉਹਨਾਂ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਸਬੂਤਾਂ ਦੇ ਆਧਾਰ ਤੇ ਉੱਤਰਾਖੰਡ ਦੇ ਰੁੜਕੀ ਹਰਿਦੁਆਰ ਦੇ ਵਿੱਚ ਮੌਜੂਦਾ ਫਾਰਮਾ ਫਰਮ ਤੇ ਛਾਪੇਮਾਰੀ ਕੀਤੀ ਗਈ। ਇਹ ਛਾਪਾ 29 ਜੁਲਾਈ ਨੂੰ ਮਾਰਿਆ ਗਿਆ ਸੀ, ਜਿਸ ਵਿੱਚ ਪੰਜਾਬ ਦੇ ਡਰੱਗ ਇੰਸਪੈਕਟਰ ਸੁਖਦੀਪ ਸਿੰਘ, ਉੱਥੋਂ ਦੇ ਮੈਡਮ ਅਨੀਤਾ ਭਾਰਤੀ ਅਤੇ ਹਰੀ ਕਿਸ਼ੋਰ ਸ਼ਾਮਲ ਸਨ। ਜਾਂਚ ਦੌਰਾਨ ਕੰਪਨੀ ਦੇ ਮਾਲਕ ਵਿਕਰਮ ਸੈਣੀ ਅਤੇ ਮੈਨੇਜਰ ਹਰੀ ਕਿਸ਼ੋਰ ਵੱਲੋਂ ਜਦੋਂ ਸਟਾਕ ਦਾ ਰਜਿਸਟਰ, ਸਪਲਾਈ ਹੇਠ ਚੈਨ ਜਾਂ ਦਸਤਾਵੇਜ਼ਾਂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕੋਲੋਂ ਕਾਨੂੰਨੀ ਦਸਤਾਵੇਜ਼ ਪੇਸ਼ ਨਹੀਂ ਕੀਤੇ ਜਾ ਸਕੇ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਨੇ ਆਖਿਆ ਕਿ ਇੱਥੋਂ 3 ਕੁਇੰਟਲ 25 ਕਿਲੋ ਰਾਅ ਮਟੀਰੀਅਲ ਅਤੇ ਗੋਲੀਆਂ ਬਰਾਮਦ ਕੀਤੀਆਂ ਗਈਆਂ। ਹੋਰ ਗੱਲਬਾਤ ਕਰਦੇ ਹਾਂ, ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਜਿਹੜੀ ਯੁੱਧ ਨਸ਼ਿਆਂ ਵਿਰੁੱਧ ਡਰਾਈਵ ਹੈ, ਉਹਦੇ 'ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਡਰੱਗ ਫਾਰਮਾ ਦਾ ਇੱਕ ਬਹੁਤ ਵੱਡਾ ਕਾਰਟਲ ਉਹ ਬਸਟ ਕੀਤਾ ਗਿਆ ਹੈ। 6 ਅਕਿਊਜ਼ਡ ਫੜੇ ਗਏ ਹੈ। 74,465 ਟ੍ਰੈਮਾਡੋਲ ਦੇ ਟੈਬਲੇਟਸ ਫੜੀਆਂ ਗਈਆਂ, 50 ਐਲਪਰਾਜ਼ੋਲਮ ਔਰ 325 ਕਿਲੋ ਰਾਅ ਮਟੀਰੀਅਲ ਜਿਹੜਾ ਟ੍ਰੈਮਾਡੋਲ ਬਣਾਉਣ ਵਾਸਤੇ ਯੂਜ਼ ਕੀਤਾ ਜਾ ਰਿਹਾ ਸੀ, ਉਹ ਫੜਿਆ ਗਿਆ ਤੇ 7,70,000 ਡਰੱਗ ਮਨੀ। ਔਰ ਇਹ ਬਹੁਤ ਹੀ ਵਧੀਆ ਇਨਵੈਸਟੀਗੇਸ਼ਨ ਕੀਤੀ ਗਈ ਹੈ ਸਾਡੇ ਆਫੀਸਰਸ ਵੱਲੋਂ। ਇਹਦੇ 'ਚ ਪਹਿਲਾਂ ਸਭ ਤੋਂ ਜੇ ਆਪਾਂ ਦੇਖਿਆ ਜਾਵੇ ਤੇ 35 ਗੋਲੀਆਂ ਬਰਾਮਦ ਕੀਤੀਆਂ ਗਈਆਂ ਏ ਡਿਵੀਜ਼ਨ ਦੀ ਪੁਲਿਸ ਵੱਲੋਂ। ਉਹਦੇ ਚ ਰਵਿੰਦਰ ਨਿੱਕਾ ਨੂੰ ਫੜਿਆ ਜਾਂਦਾ ਹੈ, ਜਿਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ, ਇੱਕ ਬਟਾਲੇ ਤੇ ਇੱਕ ਹੁਸ਼ਿਆਰਪੁਰ ਚ। ਉਸ ਤੋਂ ਬਾਅਦ ਕੁਲਵਿੰਦਰ ਕਿੰਦਾ ਇੱਕ ਮੈਡੀਕਲ ਸਟੋਰ ਦਾ ਓਨਰ ਹੈਗਾ ਕੱਥੂ ਨੰਗਲ ਅੰਮ੍ਰਿਤਸਰ ਰੂਰਲ ਚ, ਉਹਨੂੰ ਫੜਿਆ ਗਿਆ। ਉਸ ਤੋਂ ਬਾਅਦ ਮਨੀਸ਼ ਕੁਮਾਰ ਅਰੋੜਾ, ਇਹ ਵੀ ਇੱਕ ਫਾਰਮਾ ਕੰਪਨੀ 'ਚ ਪਹਿਲਾਂ ਸੇਲਜ਼ ਦਾ ਕੰਮ ਕਰਦਾ ਸੀਗਾ। ਇਹਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ, ਜਿਸ 'ਚ ਇਹਨੂੰ ਸਜ਼ਾ ਵੀ ਹੋਈ ਹੈ ਐਨਡੀਪੀਐਸ ਦੇ ਕੇਸ 'ਚ। ਉਸ ਤੋਂ ਬਾਅਦ ਪੂਰਨ ਜਤਵ ਫੜਿਆ ਜਾਂਦਾ ਹੈ, ਉਹ ਵੀ ਮੈਡੀਕਲ ਸਟੋਰ 'ਚ 12-13 ਸਾਲ ਕੰਮ ਕਰਦਾ ਰਿਹਾ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸਹਾਰਨਪੁਰ ਜਾ ਕੇ ਤੇ ਹਰਿਦੁਆਰ ਜਾ ਕੇ ਲੂਸੈਂਟ ਬਾਇਓਟੈਕ ਇੱਕ ਕੰਪਨੀ ਹੈ ਹਰਿਦੁਆਰ ਦੇ ਵਿੱਚ, ਉੱਤਰਾਖੰਡ 'ਚ, ਉੱਥੇ ਸਾਡੀ ਟੀਮ ਗਈ। ਡਰੱਗ ਇੰਸਪੈਕਟਰ ਸਾਡੇ ਪੰਜਾਬ ਤੋਂ ਵੀ ਗਏ ਔਰ ਉਸ ਤੋਂ ਇਲਾਵਾ ਲੋਕਲ ਉੱਥੋਂ ਦੇ ਡਰੱਗ ਇੰਸਪੈਕਟਰਸ ਨੂੰ ਵੀ ਸ਼ਾਮਲ ਕੀਤਾ ਗਿਆ ਉਸ ਟੀਮ 'ਚ। ਤੇ ਜਦੋਂ ਉਹਨਾਂ ਦੀ ਸਟਾਕ ਚੈਕਿੰਗ ਕੀਤੀ ਗਈ, ਉਹਦੇ 'ਚ ਦੋ ਲੋਕ, ਇੱਕ ਤਾਂ ਜਿਹੜਾ ਮਾਲਕ ਹੈ, ਪਾਰਟਨਰ ਹੈ ਉਸ ਫਰਮ ਦਾ, ਵਿਕਰਮ ਸੈਣੀ, ਜੋ ਸਹਾਰਨਪੁਰ ਦਾ ਰਹਿਣ ਵਾਲਾ ਹੈ, ਤੇ ਹਰੀ ਕਿਸ਼ੋਰ, ਜੋ ਕਿ ਸ਼ਾਹਗੰਜ ਯੂਪੀ ਦਾ ਰਹਿਣ ਵਾਲਾ ਹੈ, ਜੋ ਕਿ ਮੈਨੇਜਰ ਹੈ ਪਲਾਂਟ ਦਾ, ਇਹਨਾਂ ਦੋਨਾਂ ਨੂੰ ਉੱਥੇ ਜਾ ਕੇ ਗ੍ਰਿਫਤਾਰ ਕੀਤਾ ਗਿਆ। ਔਰ ਜਿਹੜਾ ਇਹ ਸਾਰਾ 3 ਕੁਇੰਟਲ 25 ਕਿਲੋ ਰਾਅ ਮਟੀਰੀਅਲ ਹੈ ਤੇ ਕੁਝ ਟੈਬਲੇਟਸ, ਉਹ ਉੱਥੋਂ ਫੜੀਆਂ ਗਈਆਂ। ਜਿਹੜੀਆਂ ਇਰਰੈਗੂਲਰਿਟੀਜ਼ ਤੇ ਇਲੀਗੈਲਿਟੀਜ਼ ਜਿਹੜੀਆਂ ਸਾਹਮਣੇ ਆਈਆਂ, ਉਹਦੇ ਚ 29 ਨੂੰ ਸਾਡਾ ਜਦੋਂ ਜਾ ਕੇ ਰੇਡ ਹੋਇਆ, 29/7 ਨੂੰ ਰੁੜਕੀ ਹਰਿਦੁਆਰ ਦੇ ਵਿੱਚ, ਸਾਡੇ ਜਿਹੜੇ ਡਰੱਗ ਇੰਸਪੈਕਟਰ ਨੇ ਸੁਖਦੀਪ ਸਿੰਘ ਗਏ, ਉੱਥੋਂ ਮੈਡਮ ਅਨੀਤਾ ਭਾਰਤੀ ਉਹਨਾਂ ਦੇ ਡਰੱਗ ਇੰਸਪੈਕਟਰ ਲਏ ਗਏ। ਜਿਹੜਾ ਹਰੀ ਕਿਸ਼ੋਰ ਹੈ, ਇਹਨੇ ਇਹ ਤੋਂ ਪੁੱਛਿਆ ਗਿਆ ਕੋਈ ਡਾਕੂਮੈਂਟੇਸ਼ਨ ਜਾਂ ਸਟਾਕ ਰਜਿਸਟਰ ਜਾਂ ਸਪਲਾਈ ਚੇਨ ਦੇ ਰਿਕਾਰਡ ਇਹ ਪੇਸ਼ ਨਹੀਂ ਕਰ ਸਕਿਆ। ਇੰਸਪੈਕਸ਼ਨ ਕੀਤੀ ਗਈ ਔਰ ਇਹਨਾਂ ਦੇ ਵਿੱਚ ਜਿਹੜੇ ਕਾਫੀ ਮਾਤਰਾ ਜਿਹੜਾ ਸਮਾਨ ਬਰਾਮਦ ਹੋਇਆ ਸੀ, ਉਹਦੇ 'ਚ ਲਿਖਿਆ ਸੀ "Government supply only, not for sale." ਉਹਦੇ ਬਾਰੇ ਕੋਈ ਆਥੋਰਾਈਜੇਸ਼ਨ ਉਹ ਦੇ ਨਹੀਂ ਸਕਿਆ ਔਰ ਉਹਨੇ ਇੱਕ ਬਹਾਨਾ ਬਣਾਉਣ ਦੀ ਉੱਥੇ ਕੋਸ਼ਿਸ਼ ਕੀਤੀ ਕਿ ਮੇਰੇ ਤੋਂ ਜਿਹੜੀ ਮੋਹਰ ਹੈ ਉਹ ਗੁੰਮ ਹੋ ਚੁੱਕੀ ਹੈ। ਉਸ ਤੋਂ ਬਾਅਦ ਜਿਹੜਾ ਇਹ ਪਤਾ ਕੀਤਾ, ਜਿਹੜਾ ਬੈਚ ਨੰਬਰ ਅਸੀਂ ਇੱਥੇ ਅੰਮ੍ਰਿਤਸਰ ਪੁਲਿਸ ਨੇ ਜੋ ਬਹੁਤ ਵਧੀਆ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਗਈ, ਉਹਦੇ 'ਚ ਜਿਹੜਾ ਬੈਚ ਨੰਬਰ ਹੈ ਉਹ ਰੀਕਾਲ ਲਾਈਫ ਸਾਇੰਸਜ਼ ਰੁੜਕੀ ਨੂੰ ਵੇਚਿਆ ਗਿਆ, ਜਦੋਂ ਕਿ ਮੈਨੂਫੈਕਚਰਿੰਗ ਉਹਦੀ ਇੱਕ ਮੇਰਠ ਦੀ ਕੰਪਨੀ ਵਾਸਤੇ ਕੀਤੀ ਗਈ ਸੀ, ਜਿਹੜਾ ਕਿ ਨਾਮ ਹੈ ਕੋਨਾ ਡਰਮ ਫਾਰਮਾਸਿਊਟੀਕਲਜ਼ ਮੇਰਠ। ਤੇ ਇਹ ਟੋਟਲੀ ਮਿਸਮੈਚ ਸੀ, ਤੇ ਉਦੋਂ ਇੱਕ ਕੰਪਨੀ ਵਾਸਤੇ ਮੈਨੂਫੈਕਚਰ ਹੋਇਆ, ਦਿੱਤਾ ਦੂਜੀ ਕੰਪਨੀ ਨੂੰ ਗਿਆ। ਫਿਰ ਉਹਨੇ ਇੱਕ ਐਗਰੀਮੈਂਟ ਪੇਸ਼ ਕੀਤਾ ਹਰੀ ਕਿਸ਼ੋਰ ਨੇ ਜਿਹੜਾ, ਉਹਦੇ ਚ ਵੀ ਕੋਈ ਫਾਈਨਲ ਸਿਗਨੇਟਰੀ ਹੈ ਨਹੀਂ ਉਸ ਐਗਰੀਮੈਂਟ 'ਚ ਵੀ ਕਿਹਨੂੰ ਜਾਣਾ ਹੈ, ਕਿੱਥੇ ਜਾਣਾ ਹੈ। ਤੇ ਇਹਦੇ 'ਚ ਜਿਹੜੇ ਮੈਂ ਇਹਨੂੰ ਬਹੁਤ ਵੱਡੀ ਅੱਛੀ ਕਾਮਯਾਬੀ ਮੰਨਦਾ, ਜਿਹੜੇ ਸਾਡੇ ਮੇਨ ਆਫੀਸਰਸ ਨੇ ਬਹੁਤ ਅੱਛਾ ਕੰਮ ਕੀਤਾ ਇਹਦੇ 'ਚ, ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਮਿਸਟਰ ਰਵਿੰਦਰਪਾਲ ਦੀ, ਏਡੀਸੀਪੀ ਜਸਰੂਪ ਬਾਠ ਔਰ ਏਸੀਪੀ ਈਸਟ ਸਾਡੇ ਡਾਕਟਰ ਸ਼ੀਤਲ, ਅਮਨਦੀਪ ਸਾਡੇ ਐਸਐਚਓ ਏ ਡਿਵੀਜ਼ਨ, ਇਹਨਾਂ ਲੈ ਕੇ ਔਰ ਬੜੀ ਮਿਹਨਤ ਨਾਲ ਜੇ ਆਪਾਂ ਦੇਖੀਏ ਤੇ 35 ਗੋਲੀਆਂ ਤੋਂ ਫਾਲੋ ਅਪ ਕਿਸ ਤਰ੍ਹਾਂ ਕੀਤਾ ਗਿਆ ਔਰ ਕਿੱਦਾਂ ਚੇਨ ਫੜੀ ਗਈ। ਔਰ ਇਹ ਲੋਕ ਪੁਰਾਣੇ ਜਿਹੜੇ ਫੜੇ ਗਏ, ਇਹਨਾਂ ਦੇ ਖਿਲਾਫ ਪਹਿਲਾਂ ਹੀ ਮੁਕੱਦਮੇ ਦਰਜ ਨੇ ਐਨਡੀਪੀਐਸ ਦੇ ਔਰ ਸਜ਼ਾ ਵੀ ਹੋਏ ਹੋਏ ਨੇ। ਫਾਰਮਾ ਇੰਡਸਟਰੀ ਨਾਲ ਜੁੜੇ ਹੋਏ ਸੇਲਜ਼ ਪਰਸਨ ਵੀ ਨੇ ਔਰ ਮੈਨੂਫੈਕਚਰਿੰਗ ਯੂਨਿਟ ਤੱਕ ਪਹੁੰਚਣਾ ਇੱਕ ਬਹੁਤ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਇਹ ਸਬੂਤ ਹੈ। ਸੋ ਮੈਂ ਦਿਲੀ ਮੁਬਾਰਕਬਾਦ ਦਿੰਦਾ ਔਰ ਅੱਗੇ ਵੀ ਇਹਦੇ ਚ ਸਾਡੀ ਜਿਹੜੀ ਟੀਮ ਹੈ, ਦੁਬਾਰਾ ਹੋਰ ਇਹਦੇ ਚ ਸਾਨੂੰ ਰਿਕੁਆਇਰਮੈਂਟਸ ਹੈਗੀਆਂ, ਹੋਰ ਬਹੁਤ ਸਾਰੀਆਂ ਫਰਮਸ ਸਾਹਮਣੇ ਆਈਆਂ, ਉਹਦੇ ਤੋਂ ਵੀ ਅਸੀਂ ਕੰਮ ਕਰਾਂਗੇ।
ਕਿੰਨੀ ਕੁ ਜਗ੍ਹਾ
ਦੇਖੋ, ਉਹ ਸਾਰਾ ਹੁਣ ਆਪਾਂ ਲਵਾਂਗੇ। ਬੇਸਿਕਲੀ ਇਹ ਰਿਮਾਂਡ ਤੇ ਹੈਗੇ ਆ, ਅਸੀਂ ਦੋ ਗ੍ਰਿਫਤਾਰੀਆਂ ਕੀਤੀਆਂ ਫਰਮ ਵੱਲੋਂ, ਇੱਕ ਕੋ ਪਾਰਟਨਰ ਹੈ, ਇੱਕ ਮੈਨੇਜਰ ਹੈ। ਸੋ ਉਹਨਾਂ ਦਾ ਸਟਾਕ ਵਗੈਰਾ, ਰਜਿਸਟਰ ਵਗੈਰਾ ਸਾਰਾ ਜੋ ਵੀ, ਕਿਉਂਕਿ ਉੱਥੇ ਸਾਈਨ ਹੋ ਕੇ ਹੀ ਸੀਜ਼ ਹੋਇਆ ਸਾਰਾ ਸਮਾਨ ਔਨ ਮੌਕੇ ਤੇ ਜਾ ਕੇ, ਔਰ ਲੋਕਲ ਡਰੱਗ ਇੰਸਪੈਕਟਰ ਵੀ ਉਹਨਾਂ ਦੇ ਸਿਗਨੇਟਰੀ ਨੇ ਉਸ ਰਿਕਵਰੀ ਮੀਮੋ ਦੇ ਵਿੱਚ। ਉਹ ਸਾਰੀਆਂ ਹੁਣ ਸਟਾਕਸ ਜਿਹੜੇ ਉਹ ਨੈਚੁਰਲੀ ਉੱਥੇ ਵੀ ਉਹ ਕਰ ਰਹੇ ਨੇ, ਅਸੀਂ ਵੀ ਉਹਨਾਂ ਨਾਲ ਤਾਲਮੇਲ 'ਚ ਹਾਂ। ਬਟ ਇਸ ਮੁਕੱਦਮੇ ਦਾ ਇਹ ਜਿਹੜਾ ਇੱਕ ਰਿਕਵਰੀ ਇਸ ਮੁਕੱਦਮੇ ਨਾਲ ਰਿਲੇਟਡ ਬਣੀ ਹੈ, ਜੋ ਤੁਹਾਡੇ ਨਾਲ ਅਸੀਂ ਸ਼ੇਅਰ ਕਰ
ਤੁਹਾਡੇ ਵੱਲੋਂ ਦੱਸਿਆ ਗਿਆ ਗਵਰਨਮੈਂਟ ਸਪਲਾਈ ਹੋਣ ਦੀ ਮੋਹਰ ਸੀ ਉਹਦੇ ਕੋਲ, ਉਸ ਤੋਂ ਹੁਣ ਕਿਸ ਤਰ੍ਹਾਂ ਦੀ ਜਿਹੜੀ ਜਾਂਚ ਕੀਤੀ ਜਾਊਗੀ, ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ?
ਦੇਖੋ, ਗ੍ਰਿਫਤਾਰੀ ਇਸੇ ਗੱਲ ਤੇ ਹੋਈ ਹੈ ਨਾ, ਜਦੋਂ ਉਹ ਕਹਿ ਰਿਹਾ ਮੇਰੇ ਕੋਲ ਮੋਹਰ ਹੀ ਹੈ ਨਹੀਂ। ਅਸੀਂ ਉਹਨੂੰ ਪੁੱਛ ਰਹੇ ਹਾਂ ਵੀ ਜੇ ਗਵਰਨਮੈਂਟ ਸੇਲ ਦੀ ਹੈ, ਨਾਟ ਫਾਰ ਗਵਰਨਮੈਂਟ ਸਪਲਾਈ ਹੈ, ਨਾਟ ਫਾਰ ਸੇਲ, ਉਹ ਉਹਦਾ ਕੋਈ ਵਾਜਬ ਜਵਾਬ ਨਹੀਂ ਦੇ ਰਿਹਾ। ਉਹ ਕਹਿੰਦਾ ਮੇਰੇ ਕੋਲ ਸਟੈਂਪ ਸੀ, ਉਹ ਗੁੰਮ ਗਈ। ਇਹ ਕੋਈ ਬਹਾਨਾ ਨਹੀਂ ਹੈ, it is total illegality ਹੈਗੀ ਹੈ ਔਰ ਤਾਂ ਹੀ ਉਹ ਬੰਦੇ ਗ੍ਰਿਫਤਾਰ ਹੋਏ।
ਕਿਸ ਲੈਵਲ ਦੀ, ਕਿਸ ਪੱਧਰ ਦੀ ਰਿਕਵਰੀ ਹੈ ਸਰ? ਕੋਈ ਹੋਰ ਵੱਡੇ ਨਾਮ ਵੀ ਇਸ ਦੇ ਵਿੱਚ ਜਾਂਚ ਆ ਸਕਦੇ ਨੇ ਕਾਫੀ?
ਦੇਖੋ, ਡੈਫੀਨਿਟਲੀ ਆਉਣਗੇ। ਮਾਲਕ ਫੜਿਆ ਗਿਆ ਜੀ, ਮੈਨੇਜਰ ਫੜਿਆ ਗਿਆ, ਹੁਣ ਬਾਕੀ ਪਾਰਟਨਰਸ ਦਾ ਵੀ।
ਡਿਪਾਰਟਮੈਂਟ ਸਰ, ਡਰੱਗ ਡਿਪਾਰਟਮੈਂਟ ਦੇ ਉਹਨਾਂ ਨੇ ਵੀ ਜਾਂਚ ਕੀਤੀ, ਉਹਨਾਂ ਦਾ ਕੋਈ
ਦੇਖੋ, ਉਹ ਤਾਂ ਨਾਲ ਹੀ ਸੀ ਸਾਡੇ ਉੱਥੇ, ਉਹਨਾਂ ਨੇ ਆਪ ਰਿਕਵਰੀ ਨੂੰ ਟੈਸਟੀਫਾਈ ਕੀਤਾ। ਨੈਚੁਰਲੀ ਉਹ ਹੁਣ ਲਾਇਸੈਂਸ ਕਿੱਦਾਂ ਮਿਲਿਆ ਜਾਂ ਉਹਨਾਂ ਦੇ ਸਟਾਕ ਕਦੋਂ ਲਾਸਟ, ਉਹਨਾਂ ਦੀ ਇੰਸਪੈਕਸ਼ਨ ਕਦੋਂ ਹੋਈ, ਉਹ ਸਾਰੀਆਂ ਚੀਜ਼ਾਂ ਆਪਾਂ ਦੇਖਾਂਗੇ ਹੁਣ।
ਏਜ ਕਿੰਨੀ ਹੈ ਵਿਅਕਤੀ ਦੀ?
ਦੇਖੋ, ਰਵਿੰਦਰ ਨਿੱਕਾ ਹੈਗਾ 25 ਕੁ ਸਾਲ ਦਾ, ਟਰੈਕਟਰ ਡਰਾਈਵਰ ਦਾ ਕੰਮ ਕਰਦਾ। ਦੋ ਪਰਚੇ ਇਹਦੇ ਖਿਲਾਫ ਪਹਿਲਾਂ ਹੀ ਦਰਜ ਹੈ, ਇੱਕ ਬਟਾਲੇ ਸ਼੍ਰੀ ਹਰਗੋਬਿੰਦਪੁਰ, ਇੱਕ ਬੁੱਲੋਵਾਲ ਹੁਸ਼ਿਆਰਪੁਰ। ਕੁਲਵਿੰਦਰ ਕਿੰਦਾ 47 ਸਾਲ ਦਾ, ਇਹਦੇ ਖਿਲਾਫ ਵੀ ਦੋ ਪਰਚੇ ਪਹਿਲਾਂ ਦਰਜ ਹੈ। ਏ ਡਿਵੀਜ਼ਨ ਦੇ ਵਿੱਚ ਵੀ 6 ਸਾਲ ਦੀ ਸਜ਼ਾ ਹੋ ਚੁੱਕੀ ਇਹਨੂੰ, ਉਦੋਂ ਵੀ ਫਾਰਮਾ ਓਪੀਓਇਡਸ ਦੇ ਕੈਪਸੂਲ ਹੀ ਮਿਲੇ ਸੀ। ਤੇ ਇੱਕ ਇਹਦੇ ਚ ਕੱਥੂ ਨੰਗਲ ਚ ਉਹਦੇ ਚ ਵੀ 1 ਸਾਲ ਦੀ ਸਜ਼ਾ ਹੋ ਚੁੱਕੀ ਹੈ। ਮਨੀਸ਼ ਕੁਮਾਰ 48 ਸਾਲ ਦਾ, ਇਹਦੇ ਖਿਲਾਫ ਵੀ 10 ਸਾਲ ਦੀ ਸਜ਼ਾ ਪਹਿਲਾਂ ਹੋ ਚੁੱਕੀ ਹੈ। ਡੀ ਡਿਵੀਜ਼ਨ ਅੰਮ੍ਰਿਤਸਰ ਦਾ ਕੇਸ ਹੈ। ਪੂਰਨ ਚੰਦ ਜਿਹੜਾ 48 ਸਾਲ ਦਾ ਹੈ, ਇਹਦੇ ਖਿਲਾਫ ਕੇਸ ਕੋਈ ਨਹੀਂ ਹੈ। ਬਾਕੀ ਵਿਕਰਮ ਸੈਣੀ 27 ਸਾਲ ਦੇ ਨੇ, ਹਰੀ ਕਿਸ਼ੋਰ 36 ਸਾਲ ਦਾ ਹੈ। ਸੋ ਇਹਨਾਂ ਦੀ ਪ੍ਰੋਫਾਈਲ ਜਿਹੜੀ ਹੈ ਪੁਰਾਣੀ ਕ੍ਰਿਮੀਨਲ ਵੀ ਹੈ ਤੇ ਜਿਹੜੇ ਮੈਡੀਕਲ ਲਾਈਨ ਦੇ ਵਿੱਚ ਸੇਲਸ ਤੇ ਫਾਰਮਾ ਦੇ ਸੇਲਸ ਦੇ ਵਿੱਚ ਇਹਨਾਂ ਦਾ ਬੈਕਗ੍ਰਾਉਂਡ ਹੈ।